ਉਹਨਾਂ ਦਾ ਸਨਮਾਨ ਸਮੁੱਚੇ ਹੀ ਪਰਿਵਾਰ ਵੱਲੋਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਭਾਈ ਕਮਲ ਚਰਨ ਸਿੰਘ ਜੀ, ਸਾਡੇ ਭੈਣ ਜੀ ਬੀਬਾ ਸਤਵੰਤ ਕੌਰ ਜੀ, ਸਮੂਹ ਪਰਿਵਾਰ ਵੱਲੋਂ ਹੋ ਰਿਹਾ। ਬੋਲੇ ਸੋ ਨਿਹਾਲ। ਜੀਓ ਆਇਆਂ ਨੂੰ, ਮਹਾਂਪੁਰਖਾਂ ਨੂੰ, ਹੋਰ ਵੀ ਬੇਅੰਤ ਹਸਤੀਆਂ, ਰਾਜਨੀਤਿਕ ਬਾਬਾ ਮੌਜਦਾਸ ਜੀ ਮਾੜੀ ਕੰਬੋ ਵਾਲੇ, ਉਹ ਵੀ ਆਪਣੇ ਪਾਸ ਪਹੁੰਚੇ ਨੇ। ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੁੱਚੇ ਪਰਿਵਾਰ ਵੱਲੋਂ ਸਨਮਾਨ ਪ੍ਰਾਪਤ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਮੰਗਲ ਸਿੰਘ ਜੀ ਝਾੜ ਸਾਹਿਬ ਵਾਲੇ, ਉਹ ਉਹ ਵੀ ਆਪਣੇ ਪਾਸ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦਾ ਸਨਮਾਨ ਪ੍ਰਾਪਤ ਕਰਨ।
Incoming call from Soccer identified by Truecaller.
ਬੋਲੇ ਸੋ ਨਿਹਾਲ।
ਜਿਨ੍ਹਾਂ ਸੇਵਕਾਂ ਪਰਿਵਾਰ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਈ ਹੈ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਤਿਗੁਰਾਂ ਦਾ ਸਨਮਾਨ ਪ੍ਰਾਪਤ ਕਰਨ।